ਅਫਸੋਸ ਹੈ ਕਿ ਯੂਪੀ ਦੀ ਤਰਜ਼ ਤੇ ਪੰਜਾਬ ਦੇ ਵਿੱਚ ਵੀ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ। ਇਹ ਗੱਲ ਕਹਿ ਰਹੇ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ। ਆਖਰ ਕਿਉਂ ਕਹਿ ਰਹੇ ਨੇ ਇਹ ਗੱਲ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਨਿੱਜੀ ਅਖਬਾਰ ਦੇ ਵਿੱਚ ਖਬਰ ਲੱਗਦੀ ਹੈ, ਜਿਸ ਦੇ ਵਿੱਚ ਜ਼ਿਕਰ ਹੁੰਦਾ ਕਿ ਜੋਗਿੰਦਰ ਸਿੰਘ ਉਗਰਾਹਾਂ ਇਹ ਗੱਲ ਕਹਿ ਰਹੇ ਨੇ ਕਿ ਉਹ ਨਸ਼ਾ ਤਸਕਰਾਂ ਦੇ ਜੋ ਘਰ ਢਾਏ ਜਾ ਰਹੇ ਨੇ, ਉਹ ਗਲਤ ਹੈ। ਤਾਂ ਜੋਗਿੰਦਰ ਉਗਰਾਹਾਂ ਦੇ ਵੱਲੋਂ ਅੱਜ ਪ੍ਰਤੀਕਰਮ ਦਿੱਤਾ ਕਿ ਅਸੀਂ ਨਸ਼ਾ ਤਸਕਰਾਂ ਦੇ ਹੱਕ ਦੇ ਵਿੱਚ ਨਹੀਂ, ਅਸੀਂ ਤਾਂ ਸਗੋਂ ਨਸ਼ੇ ਦੇ ਖਾਤਮੇ ਲਈ ਲਗਾਤਾਰ ਉਪਰਾਲੇ ਕਰ ਰਹੇ ਹਾਂ। ਅਸੀਂ ਕੋਈ ਅੜਿੱਕਾ ਨਹੀਂ ਬਣ ਰਹੇ ਜੋ ਮਾਨ ਸਰਕਾਰ ਕਰ ਰਹੀ ਆ, ਪੰਜਾਬ ਦੀ ਸਰਕਾਰ ਕਰ ਰਹੀ ਆ। ਅਸੀਂ ਤਾਂ ਕਹਿ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੀ ਆ, ਪਰ ਕਹਿੰਦੇ ਅਸੀਂ ਇਸ ਗੱਲ ਦਾ ਵਿਰੋਧ ਕਰ ਰਹੇ ਹਾਂ ਕਿ ਜਿਵੇਂ ਯੂਪੀ ਦੀ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਹੋ ਰਿਹਾ, ਕਿ ਜਿਵੇਂ ਯੂਪੀ ਦੇ ਵਿੱਚ ਗੈਂਗਸਟਰਾਂ ਦੇ ਘਰ ਢਾਏ ਗਏ, ਉਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ। ਕਹਿੰਦੇ ਪੰਜਾਬ ਪੁਲਿਸ ਨੂੰ ਇੰਨੀ ਜ਼ਿਆਦਾ ਖੁੱਲ੍ਹ ਨਾ ਦਿਓ ਕਿ ਕਿਤੇ ਉਹ ਦਿਨ ਨਾ ਆ ਜੇ ਕਿ ਜਨਤਕ ਲੋਕ ਨੇ ਜਿਹੜੇ, ਜਨਤਕ ਲੀਡਰ ਨੇ ਜਿਹੜੇ, ਉਹਨਾਂ ਦੇ ਵੀ ਫਿਰ ਕਹਿੰਦੇ ਘਰਾਂ ਨੂੰ ਪੁਲਿਸ ਢਾਉਂਦੀ ਹੋਈ ਨਜ਼ਰ ਆਵੇ। ਕਹਿੰਦੇ ਇੰਨੀ ਖੁੱਲ੍ਹ ਨਾ ਦਿਓ ਪੁਲਿਸ ਨੂੰ ਜੋ ਹੁਣ ਤੁਸੀਂ ਖੁੱਲ੍ਹ ਦਿੱਤੀ ਆ। ਤਾਂ ਕੀ ਕੁਝ ਕਹਿ ਰਹੇ ਨੇ ਆਖਰ ਉਗਰਾਹਾਂ? ਆਖਰ ਕੀ ਕਾਰਨ ਹੈ ਕਿ ਇਸ ਗੱਲ ਨੂੰ ਲੈ ਕੇ ਜੋਗਿੰਦਰ ਸਿੰਘ ਉਗਰਾਹਾਂ ਕਿਉਂ ਭੜਕਦੇ ਹੋਏ ਨਜ਼ਰ ਆਏ ਨੇ? ਪੂਰੀ ਗੱਲਬਾਤ ਉਹਨਾਂ ਦੀ ਜ਼ੁਬਾਨੀ।
ਸਤਿਕਾਰਯੋਗ ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਏਕਤਾ ਉਗਰਾਹਾਂ। ਸਾਡੇ ਵੱਲੋਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਮੇਰੇ ਤੇ ਸੁਖਦੇਵ ਕੋਕਰੀ ਵੱਲੋਂ ਇੱਕ ਖਬਰ ਲੱਗੀ ਹੈ ਕਿ ਨਸ਼ਾ ਤਸਕਰਾਂ ਦੇ ਪ੍ਰਸ਼ਾਸਨ ਵੱਲੋਂ ਜੋ ਘਰ ਢਾਏ ਜਾ ਰਹੇ ਨੇ, ਅਸੀਂ ਉਹਦੀ ਨਿਖੇਧੀ ਕੀਤੀ ਹੈ। ਕੁਝ ਸਾਥੀਆਂ ਨੂੰ ਲੱਗ ਰਿਹਾ ਹੈ ਵੀ ਸ਼ਾਇਦ ਇਹ ਨਸ਼ਾ ਤਸਕਰਾਂ ਦੀ ਕੋਈ ਸਪੋਰਟ ਕਰ ਰਹੇ ਹਾਂ ਅਸੀਂ। ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੈ। ਬਹੁਤ ਲੰਮੇ ਸਮੇਂ ਤੋਂ ਅਸੀਂ ਨਸ਼ਾ ਤਸਕਰਾਂ ਦੀ ਨੱਥ ਪਾਉਣ ਦੀ ਕਾਰਵਾਈ ਕਰਨ ਵਾਸਤੇ ਅਸੀਂ ਤਤਪਰ ਵੀ ਰਹੇ ਹਾਂ, ਅਸੀਂ ਐਕਸ਼ਨ ਵੀ ਕੀਤੇ ਨੇ। ਅਸੀਂ ਇਸ ਗੱਲ ਤੇ ਸਰਕਾਰ ਦੇ ਕੰਮਾਂ ਦੇ ਵਿੱਚ ਕੋਈ ਅੜਿੱਕਾ ਕਦੇ ਨਹੀਂ ਡਾਹਿਆ ਤੇ ਸਗੋਂ ਉਤਸ਼ਾਹਤ ਕਰਨ ਦੀ ਗੱਲ ਕਰਦੇ। ਪਰ ਸਾਨੂੰ ਅਫਸੋਸ ਉਦੋਂ ਹੁੰਦਾ ਹੈ ਜਦੋਂ ਯੂਪੀ ਦੀ ਤਰਜ਼ ਤੇ, ਜਦੋਂ ਯੂਪੀ ਨੇ ਪਹਿਲਾਂ ਗੈਂਗਸਟਰਾਂ ਦੇ ਘਰਾਂ ਨੂੰ ਢਾਹੁਣ ਦੀ ਗੱਲ ਕੀਤੀ ਹੈ ਤੇ ਹੁਣ ਇੱਥੇ ਪੰਜਾਬ ਦੇ ਵਿੱਚ ਉਹੀ ਰਾਹ ਫੜ ਕੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਹੁਣ ਦੀ ਗੱਲ ਆਈ ਹੈ, ਤਾਂ ਕੱਲ੍ਹ ਨੂੰ ਇਸੇ ਤਰਜ਼ ਤੇ ਕਿਤੇ ਜਨਤਕ ਆਗੂਆਂ ਤੇ ਇਹ ਕਾਰਵਾਈਆਂ, ਇਸੇ ਤਰ੍ਹਾਂ ਦੀ ਰਵਾਇਤ, ਜਦੋਂ ਪੁਲਿਸ ਨੂੰ ਤੁਸੀਂ ਇੰਨੇ ਅਖਤਿਆਰ ਦਿੰਦੇ ਹੋ ਤਾਂ ਜਨਤਕ ਆਗੂਆਂ ਦੇ ਨੂੰ ਕਿਸੇ ਕਿਸ ਤਰ੍ਹਾਂ ਉਲਝਾਏ ਕਰਕੇ ਉਹਨਾਂ ਦੇ ਘਰਾਂ ਦੇ ਉੱਤੇ ਤੁਸੀਂ ਉਹਨਾਂ ਤੇ ਯੂਏਪੀਏ ਦੇ ਪਰਚੇ ਕਰਕੇ ਉਹਨਾਂ ਦੇ ਘਰਾਂ ਨੂੰ ਢਾਹੁਣ ਦੀ ਜਿਹੜੀ ਰਵਾਇਤ ਸ਼ੁਰੂ ਕੀਤੀ ਹੈ, ਇੱਧਰ ਨੂੰ ਗੱਲ ਵੱਧ ਰਹੀ ਹੈ। ਅਸੀਂ ਇਸ ਕਰਕੇ ਇੱਧਰੋਂ ਕਹਿ ਰੋਕਿਆ ਇਹਨਾਂ ਨੂੰ ਵੀ ਤੁਸੀਂ ਕੋਈ ਵੀ ਕਾਰਵਾਈ ਪੁਲਿਸ ਨੂੰ ਇੰਨੇ ਅਧਿਕਾਰ ਨਾ ਦਿਓ ਤਾਂ ਕਿ ਉਹ ਮਨਮਰਜ਼ੀ ਨਾਲ ਆਪਦੀਆਂ ਇੰਨੀਆਂ ਵਧੀਕੀਆਂ ਕਰੀ ਜਾਵੇ, ਕਿਉਂਕਿ ਪੁਲਿਸ ਦੇ ਕੋਲ ਜਿੰਨੇ ਅਧਿਕਾਰ ਆ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਤਰ੍ਹਾਂ ਦੇ ਵੀ ਜਨਤਕ ਆਗੂ ਤੇ, ਜਿਹੜਾ ਸੋਸ਼ਲ ਆਗੂ ਹੈ, ਜਿਹੜਾ ਸਟੇਟ ਦੇ ਐਂਟੀ ਸਟੇਟ ਕੋਈ ਕਾਰਵਾਈ ਕਰਦਾ ਹੈ, ਉਹਦੇ ਘਰਾਂ ਨੂੰ ਉਹਦੇ ਜੁਰਮ ਦੇ ਸਜ਼ਾ ਦੇਣ ਦੀ ਬਜਾਏ ਉਹਦੇ ਘਰਾਂ ਨੂੰ ਢਾਹੁਣ ਤੱਕ ਜਾਊਗੀ।
ਇਸ ਕਰਕੇ ਅਸੀਂ ਜਿਹੜੇ ਸਾਥੀ ਇਹਦੇ ਗਲਤ ਅਰਥ ਕੱਢ ਰਹੇ ਨੇ ਕਿ ਅਸੀਂ ਕੋਈ ਨਸ਼ਾ ਤਸਕਰਾਂ ਦੀ ਸਪੋਰਟ ਕਰ ਰਹੇ ਹਾਂ, ਜਿਨ੍ਹਾਂ ਨੂੰ ਇਹ ਸਮਝ ਨਹੀਂ ਆਈ ਗੱਲ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਇਸ ਗੱਲ ਦੇ ਜ਼ੋਰਦਾਰ ਵਿਰੋਧੀ ਹਾਂ, ਨਸ਼ੇ ਦੀ ਰਵਾਇਤ ਦੇ, ਤੇ ਅਸੀਂ ਪਹਿਲਾਂ ਵੀ ਐਕਸ਼ਨ ਕਰਦੇ ਰਹੇ ਹਾਂ ਤੇ ਸਾਡੇ ਮੰਗ ਪੱਤਰ ਦੇ ਵਿੱਚ ਵੀ, ਮੰਗਾਂ ਦੇ ਵਿੱਚ ਵੀ ਇਹ ਪਾਇਆ ਹੋਇਆ। ਅਸੀਂ ਇਸ ਤਰ੍ਹਾਂ ਦੀ ਇਸ ਘਰ ਢਾਉਣ ਦੀ ਕਾਰਵਾਈ ਦੀ ਅਸੀਂ ਜ਼ੋਰਦਾਰ ਨਿਖੇਧੀ ਇਸ ਕਰਕੇ ਕਰਦੇ ਹਾਂ ਵੀ ਇਹ ਰਵਾਇਤ ਨਹੀਂ ਠੀਕ, ਇੰਨੇ ਅਖਤਿਆਰ ਪੁਲਿਸ ਨੂੰ ਦੇਣੇ ਨਹੀਂ ਠੀਕ। ਇਸ ਗੱਲ ਦੀ ਅਸੀਂ ਪੁਸ਼ਟੀ ਕਰਨਾ ਚਾਹੁੰਦੇ ਹਾਂ ਕਿਉਂਕਿ ਇਹਦੇ ਅਰਥ ਕੋਈ ਗਲਤ ਨਾ ਸਮਝ ਲਵੇ। ਦੂਜੀ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਠੇਕਾ ਮੁਲਾਜ਼ਮ ਕਾਮਿਆਂ ਨੂੰ, ਜਿਹੜੇ 21 ਮਾਰਚ ਦੀ ਵੱਡੀ ਰੈਲੀ ਰੱਖੀ ਹੈ ਤੁਸੀਂ ਆਪਣੀ ਖੰਨੇ ਦੇ ਵਿੱਚ, ਉਹਦੇ ਤੇ ਤੁਹਾਨੂੰ ਮੀਟਿੰਗ ਮਿਲੀ ਹੈ। ਪੰਜਾਬ ਸਰਕਾਰ ਨੇ ਤੁਹਾਨੂੰ ਮੀਟਿੰਗ ਦਿੱਤੀ ਹੈ 4 ਤਰੀਕ ਦੀ, ਮੈਨੂੰ ਪਤਾ ਲੱਗਿਆ ਕਿਉਂਕਿ ਸਾਥੀ ਮਿਲਦੇ ਰਹਿੰਦੇ ਨੇ। ਤੇ ਸਾਥੀਆਂ ਦੇ ਵਿੱਚ ਇਸ ਗੱਲ ਦਾ ਬਹੁਤ ਇੱਕ ਗਲਤ ਭੁਲੇਖਾ ਵੀ 4 ਦੀ ਮੀਟਿੰਗ ਦੇ ਵਿੱਚ ਤੁਹਾਡੀਆਂ ਬਹੁਤ ਸਾਰੀਆਂ ਮੰਗਾਂ ਪੰਜਾਬ ਸਰਕਾਰ ਨੇ ਮੰਨ ਲੈਣੀਆਂ। ਇਸ ਤਰ੍ਹਾਂ ਦਾ ਕਦੇ ਵੀ ਭੁਲੇਖਾ ਪਾਲ ਕੇ ਨਹੀਂ ਜਾਣਾ ਚਾਹੀਦਾ। ਜਦੋਂ ਤੱਕ ਤੁਹਾਡੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ ਜਾਂ ਇੰਪਲੀਮੈਂਟ ਨਹੀਂ ਹੁੰਦੀਆਂ, ਕਿਸੇ ਵੀ ਸੰਘਰਸ਼ ਦੇ ਵਿੱਚ ਕੋਈ ਵੀ ਸੰਸਥਾ, ਕਿਉਂਕਿ ਸਾਡੇ ਸਾਥੀ ਰਹੇ ਹੋ, ਸਾਡੇ ਨਾਲ ਸੰਘਰਸ਼ਾਂ ਦੇ ਵਿੱਚ ਰਹਿੰਦੇ ਰਹੇ ਹੋ, ਤੁਹਾਨੂੰ ਸਾਡੀ ਸਲਾਹ ਦੇਣ ਦੀ ਸਾਡਾ ਅਧਿਕਾਰ ਹੈ ਤੇ ਅਸੀਂ ਤੁਹਾਨੂੰ ਸਲਾਹ ਦਿੰਦੇ ਹਾਂ ਵੀ ਤੁਸੀਂ ਇਸ ਤਰ੍ਹਾਂ ਦੇ ਉਤਸ਼ਾਹਤ ਨਾ ਹੋਵੋ ਕਿ ਮੀਟਿੰਗ ਦੇ ਵਿੱਚੋਂ ਬਹੁਤ ਕੁਝ ਨਿਕਲ।
ਤਾਂ ਤੁਸੀਂ ਸੁਣਿਆ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਹੈ। ਦਰਅਸਲ ਪੰਜਾਬ ਦੇ ਵਿੱਚ ਹੁਣ ਭ੍ਰਿਸ਼ਟਾਚਾਰ ਤੇ ਨਸ਼ੇ ਦੇ ਖਾਤਮੇ ਲਈ ਲਗਾਤਾਰ ਮਾਨ ਸਰਕਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਆ। ਜੋ ਨਸ਼ਾ ਤਸਕਰ ਨੇ, ਜੋ ਤਸਕਰੀ ਕਰ ਕਰਕੇ ਘਰ ਬਣਾਏ ਨੇ, ਉਹ ਘਰਾਂ ਨੂੰ ਹੁਣ ਢਹਿ ਢੇਰੀ ਕੀਤਾ ਜਾ ਰਿਹਾ। ਉਹਨਾਂ ਘਰਾਂ ਦੇ ਉੱਤੇ ਪੀਲਾ ਪੰਜਾ ਚੱਲ ਰਿਹਾ। ਪਟਿਆਲਾ ਦੇ ਵਿੱਚ ਵੀ ਲਗਾਤਾਰ ਐਕਸ਼ਨ ਦੇਖਣ ਨੂੰ ਮਿਲਿਆ, ਲੁਧਿਆਣਾ ਦੇ ਵਿੱਚ, ਰੋਪੜ ਦੇ ਵਿੱਚ, ਫਰੀਦਕੋਟ ਦੇ ਵਿੱਚ, ਤਾਂ ਮੋਹਾਲੀ ਦੇ ਵਿੱਚ, ਪੰਜਾਬ ਦੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਇਸ ਤਰੀਕੇ ਦੀਆਂ ਰੋਜ਼ ਦੀ ਰੋਜ਼ ਜਿਹੜੀਆਂ ਨੇ ਖਬਰਾਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ ਕਿ ਫਲਾਣੀ ਥਾਂ ਦੇ ਉੱਤੇ ਨਸ਼ਾ ਤਸਕਰ ਦੇ ਘਰ ਤੇ ਬੁਲਡੋਜ਼ਰ ਚੱਲ ਗਿਆ, ਫਲਾਣੀ ਥਾਂ ਦੇ ਉੱਤੇ ਨਸ਼ਾ ਤਸਕਰ ਦੇ ਘਰ ਢਹਿ ਢੇਰੀ ਕਰ ਦਿੱਤਾ। ਤਾਂ 2 ਸਾਲ ਸਰਕਾਰ ਦੇ ਰਹਿ ਚੁੱਕੇ ਨੇ, ਪਰ 2 ਸਾਲ ਤੋਂ ਬਾਅਦ ਸਰਕਾਰ ਜਿਹੜੀ ਆ ਐਕਸ਼ਨ ਮੋਡ ਦੇ ਵਿੱਚ ਨਜ਼ਰ ਜ਼ਰੂਰ ਆ ਰਹੀ ਆ। ਆਖਰ ਕੀ ਮਕਸਦ ਆ ਕਿ 3 ਸਾਲ ਪਹਿਲਾਂ ਕਿਉਂ ਨਹੀਂ ਅਜਿਹੀ ਕਾਰਵਾਈ ਕੀਤੀ, ਕਿ 2 ਸਾਲ ਰਹਿ ਗਏ ਇਸ ਕਾਰਵਾਈ ਦੇ ਪਿੱਛੇ ਕਾਰਨ ਕੀ? ਕਿ 2027 ਦਿਖ ਰਿਹਾ ਕਿ 2027 ਦੇ ਵਿੱਚ ਜੋ ਇਲੈਕਸ਼ਨਾਂ ਹੋਣੀਆਂ ਨੇ ਵਿਧਾਨ ਸਭਾ ਦੀਆਂ, ਉਸ ਤੋਂ ਪਹਿਲਾਂ ਇਹ ਕੰਮ ਕੀਤਾ ਜਾ ਰਿਹਾ। ਸਵਾਲ ਬਹੁਤ ਜ਼ਿਆਦਾ ਨੇ, ਪਰ ਕਹਿੰਦੇ ਦੇਰ ਆਏ ਦਰੁਸਤ ਆਏ। ਜੋ ਹੁਣ ਵੀ ਸਰਕਾਰ ਅਜਿਹੇ ਕੰਮ ਕਰ ਰਹੀ ਆ, ਨਸ਼ਾ ਤਸਕਰਾਂ ਨੂੰ ਖਤਮ ਕਰਨ ਦੇ ਲਈ, ਨਸ਼ੇ ਦੀ ਤਸਕਰੀ ਖਤਮ ਕਰਨ ਦੇ ਲਈ ਲਗਾਤਾਰ ਅਜਿਹੇ ਉਪਰਾਲੇ ਕਰ ਰਹੀ ਆ ਸਰਕਾਰ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਨਸ਼ਾ ਤਸਕਰੀ ਬੰਦ ਹੋ ਜਾਵੇ ਪੰਜਾਬ ਦੇ ਵਿੱਚ, ਨਸ਼ੇੜੀ ਖਤਮ ਹੋ ਜਾਣ, ਤਾਂ ਫਿਰ ਵਾਕਈ ਸਰਕਾਰ ਦੀ ਤਾਰੀਫ ਕਰਨੀ।